ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬੰਦਿਆਂ ਦਾ ਇਹ ਸੁਭਾਅ ਵੇਖਣ ਨੂੰ ਮਿਲਦਾ ਹੈ ਕਿ ਉਹ ਅੰਦਰ ਆਤਮੇ ਬਹੁਤ ਜ਼ਿਆਦਾ ਕੰਜੂਸ ਹੁੰਦੇ ਆ। ਇੰਨੇ ਜ਼ਿਆਦਾ ਕੰਜੂਸ ਹੁੰਦੇ ਆ ਕਿ ਸੌਖੇ ਲਫ਼ਜ਼ਾਂ ਵਿੱਚ ਕਹਿ ਲਈਏ ਕਿ ਉਹ ਵਾਲ ਦੀ ਖੱਲ ਲਾਹੁਣ ਤੱਕ ਚਲੇ ਜਾਂਦੇ ਨੇ। ਬੜੀ ਸੋਹਣੀ ਇੱਕ ਕਹਾਣੀ ਮੇਰੇ ਧਿਆਨ ਵਿੱਚ ਆਈ। ਕਹਿੰਦੇ ਇੱਕ ਵਾਰੀ ਨਾ ਇੱਕ ਕੋਈ ਕੰਜੂਸ ਬੰਦਾ ਇੱਕ ਮੀਟਰ ਕੱਪੜਾ ਲੈ ਕੇ ਦਰਜੀ ਕੋਲ ਚਲਾ ਗਿਆ। ਦਰਜੀ ਨੂੰ ਜਾ ਕੇ ਕਹਿੰਦਾ, ਜੀ ਤੁਸੀਂ ਮੇਰੀਆਂ ਟੋਪੀਆਂ ਸਿਉਂ ਦੋਗੇ? ਦਰਜੀ ਕਹਿਣ ਲੱਗਾ, ਜੀ ਮੈਂ ਸਿਉਂ ਦਿਆਂਗਾ। ਹੁਣ ਦਰਜੀ ਨੂੰ ਵੀ ਪਤਾ ਸੀ ਵੀ ਇਹ ਬੰਦਾ ਕੰਜੂਸ ਬਹੁਤ ਆ। ਉਹਨੇ ਕਿਹਾ, ਜੀ ਦੱਸੋ ਕਿੰਨੀਆਂ ਟੋਪੀਆਂ ਬਣਾਉਣੀਆਂ ਨੇ? ਉਹ ਕਹਿੰਦਾ, ਮੈਨੂੰ ਚਾਹੀਦੀ ਤੇ ਇੱਕ ਹੀ ਹੈ, ਪਰ ਤੂੰ ਦੱਸ ਕਿੰਨੀਆਂ ਬਣਾ ਦੇਂਗਾ? ਉਹਨੇ ਕਿਹਾ, ਜੀ ਤੁਸੀਂ ਮਾਲਕ ਹੋ, ਤੁਸੀਂ ਜੋ ਹੁਕਮ ਕਰੋਗੇ ਮੈਂ ਬਣਾ ਦਿਆਂਗਾ। ਉਹ ਕੰਜੂਸ ਬੰਦਾ ਹੁਣ ਆਪਣੇ ਦਿਮਾਗ 'ਚ ਸੋਚਣ ਲੱਗ ਪਿਆ ਵੀ ਅੱਗੇ ਤੇ ਇੱਕ ਦਰਜੀ ਇੱਕ ਮੀਟਰ ਦੀ ਇੱਕ ਟੋਪੀ ਹੀ ਬਣਾ ਕੇ ਦਿੰਦਾ ਸੀਗਾ, ਪਰ ਇਹ ਕਿਵੇਂ ਕਹਿੰਦਾ ਵੀ ਜਿੰਨੀਆਂ ਤੁਸੀਂ ਬਣਾ ਦੋਗੇ? ਉਹਨੇ ਸੋਚਿਆ ਵੀ ਸ਼ਾਇਦ ਵੀ ਇੱਕ ਟੋਪੀ ਬਣਾ ਕੇ ਬਾਕੀ ਜਿਹੜਾ ਵਧਿਆ ਕੱਪੜਾ ਇਹਨੇ ਆਪਣੇ ਕੋਲ ਰੱਖ ਲੈਣਾ ਆ। ਉਹਨੇ ਕਿਹਾ, ਦੋ ਬਣਾ ਦਿਓ। ਦਰਜੀ ਕਹਿੰਦਾ ਜੀ ਸੱਤ ਬਚਨ। ਉਹਨੂੰ ਇਹਦੇ ਸੁਭਾਅ ਦਾ ਪਤਾ ਸੀ। ਉਹਨੇ ਕਿਹਾ, ਜੀ ਠੀਕ ਹੈ, ਮੈਂ ਦੋ ਬਣਾ ਦੇਵਾਂਗਾ। ਉਹ ਫੇਰ ਸੋਚੀ ਪੈ ਗਿਆ ਵੀ ਇਹਨੇ ਦੋਵਾਂ ਤੇ ਹਾਮੀ ਭਰ ਦਿੱਤੀ, ਮੈਨੂੰ ਲੱਗਦਾ ਕੱਪੜਾ ਹੋਰ ਬਚ ਜਾਂਦਾ ਹੋਣਾ ਆ, ਸ਼ਾਇਦ ਇਹ ਤਾਂ ਕਰਕੇ ਕਹਿੰਦਾ ਆ। ਉਹਨੇ ਕਿਹਾ ਵੀ ਹੋਰ ਕਿੰਨੀਆਂ ਬਣ ਸਕਦੀਆਂ? ਉਹ ਕਹਿੰਦਾ, ਜੀ ਤੁਸੀਂ ਹੁਕਮ ਕਰੋ, ਜਿੰਨੀਆਂ ਮਰਜ਼ੀ ਬਣਵਾ ਲਓ। ਉਹ ਕਹਿੰਦਾ, ਦੋ ਰਹਿਣ ਦੇ, ਤੂੰ ਚਾਰ ਬਣਾ ਦੇ। ਉਹ ਕਹਿੰਦਾ, ਜੀ ਮੈਂ ਚਾਰ ਬਣਾ ਦਾਂਗਾ, ਮੈਨੂੰ ਕੀ ਹਰਜ ਆ, ਤੁਹਾਨੂੰ ਚਾਹੀਦੀਆਂ ਨੇ ਮੈਂ ਬਣਾ ਦਿਆਂਗਾ, ਪਰ ਮੇਰੀ ਇੱਕ ਸ਼ਰਤ ਹੈ। ਦਰਜੀ ਕਹਿਣ ਲੱਗਾ। ਉਹ ਕੰਜੂਸ ਕਹਿਣ ਲੱਗਾ, ਦੱਸ ਤੇਰੀ ਸ਼ਰਤ ਕੀ ਹੈ? ਉਹ ਕਹਿੰਦਾ, ਮੇਰੀ ਸ਼ਰਤ ਹੈ ਜੀ, ਜਿਹੜੀ ਮੈਂ ਤੁਹਾਨੂੰ ਚਾਰ ਟੋਪੀਆਂ ਬਣਾ ਕੇ ਦੇਣੀਆਂ, ਮੈਂ ਉਹਦੇ ਪੈਸੇ ਸਵਾਈ ਦੇ ਪਹਿਲਾਂ ਲੈਣਾ ਆ, ਇਹ ਮੇਰੀ ਸ਼ਰਤ ਆ। ਉਹਨੇ ਕਿਹਾ ਵੀ ਇਹ ਤਾਂ ਕੰਮ ਹੀ ਬੜਾ ਵਧੀਆ, ਜੇ ਪਹਿਲਾਂ ਪੈਸੇ ਲੈ ਲੇਗਾ, ਬਾਅਦ 'ਚ ਵੀ ਲੈਂਦਾ, ਪਹਿਲਾਂ ਲੈ ਲੇਗਾ, ਮੇਰਾ ਕੀ ਘਟਣ ਲੱਗਾ ਆ। ਉਹਨੇ ਪੈਸੇ ਚਾਰਾਂ ਟੋਪੀਆਂ ਦੇ ਦੇ ਦਿੱਤੇ। ਹੁਣ ਜਦੋਂ ਉਹ ਹਫ਼ਤੇ ਕੁ ਬਾਅਦ ਕੰਜੂਸ ਟੋਪੀਆਂ ਲੈਣ ਵਾਸਤੇ ਆਇਆ, ਉਹ ਦਰਜੀ ਨੂੰ ਕਹਿੰਦਾ, ਜੀ ਮੇਰੀਆਂ ਟੋਪੀਆਂ ਕਿੱਥੇ ਨੇ? ਉਸ ਦਰਜੀ ਨੇ ਕੀ ਕੀਤਾ ਕਿ ਸਾਰੀਆਂ ਟੋਪੀਆਂ ਆਪਣੀ ਇੱਕ ਇੱਕ ਉਂਗਲ ਤੇ ਚੜ੍ਹਾ ਕੇ ਵਿਖਾ ਦਿੱਤੇ। ਕਹਿੰਦਾ, ਜੀ ਆਹ ਰਹੀਆਂ ਤੁਹਾਡੀਆਂ ਚਾਰ ਟੋਪੀਆਂ। ਜਦੋਂ ਉਹਨੇ ਆਹ ਚਾਰ ਟੋਪੀਆਂ ਵਿਖਾਈਆਂ, ਕੰਜੂਸ ਕਹਿੰਦਾ, ਹੈ ਆਹ ਕੀ ਕੀਤਾ ਹੈ? ਉਹ ਕਹਿੰਦਾ, ਜੀ ਬਸ ਜੋ ਤੁਸੀਂ ਚਾਹੁੰਦੇ ਸੀ ਮੈਂ ਤੁਹਾਨੂੰ ਦੇ ਦਿੱਤਾ ਆ। ਕੱਲੀਆਂ ਟੋਪੀਆਂ ਦੀ ਗੱਲ ਛੱਡੋ, ਮੈਂ ਤੁਹਾਡਾ ਥੋੜ੍ਹਾ ਜਿਹਾ ਕੱਪੜਾ ਵੀ ਬਚਾ ਕੇ ਰੱਖ ਦਿੱਤਾ, ਜੇ ਚਾਹੋ ਤਾਂ ਮੈਂ ਚਾਰ ਟੋਪੀਆਂ ਹੋਰ ਬਣਾ ਕੇ ਦੇ ਸਕਦਾ ਹਾਂ। ਸਾਡੀ ਜ਼ਿੰਦਗੀ ਵਿੱਚ ਬਹੁਤ ਬੰਦੇ ਇਵੇਂ ਦੇ ਹੁੰਦੇ ਨੇ ਜਿਹੜੇ ਆਪਣੀ ਜ਼ਿੰਦਗੀ ਦੇ ਵਿੱਚ ਸਿਵਾਏ ਇਹਨਾਂ ਚੀਜ਼ਾਂ ਦੇ ਹੋਰ ਕੁਛ ਨਹੀਂ ਕਰਦੇ ਪਏ। ਉਹ ਜਾਂ ਜੋੜਨ ਵਾਲੇ ਪਾਸੇ ਬਹੁਤਾ ਧਿਆਨ ਦਿੰਦੇ ਪਏ ਆ, ਜਾਂ ਕੰਜੂਸਪੁਣੇ ਕਰਕੇ ਆਪਣੇ ਆਪ ਨੂੰ ਇੰਨਿਆਂ ਸੌੜਿਆਂ ਰੱਖਦੇ ਆ, ਇੰਨਿਆਂ ਸੌੜਿਆਂ ਰੱਖਦੇ ਆ ਕਿ ਉਹ ਜ਼ਿੰਦਗੀ ਦੇ ਵਿੱਚ ਚੰਗੀ ਤਰ੍ਹਾਂ ਹੱਸ ਖੇਡ ਵੀ ਨਹੀਂ ਸਕਦੇ।